ਧੰਨਵਾਦ ਰੋਮਾਣਾ ਸਾਹਿਬ। Swift 1200 AM ਦੇ ਸਾਰੇ ਹੀ ਸਰੋਤਿਆਂ ਨੂੰ ਬਹੁਤ ਹੀ ਅਦਬ ਔਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਜੀ।
ਜੀ, ਹੋਲਡ ਕਰਿਓ ਤੇ ਖਬਰ ਤੁਸੀਂ ਮੈਨੂੰ ਸੁਣਾਈ ਸੀ ਆਫ the air, ਤੇ ਆਪਾਂ ਪਾਕਿਸਤਾਨ ਤੋਂ ਗੱਲਬਾਤ ਕਰਦੇ ਹਾਂ ਪਹਿਲਾਂ ਸਰਦਾਰ ਕਲਿਆਣ ਸਿੰਘ ਕਲਿਆਣ ਹੋਣਾਂ ਦੇ ਨਾਲ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਸਰਦਾਰ ਸਾਹਿਬ, ਪਿਛਲੇ ਦਿਨਾਂ 'ਚ ਖਬਰਾਂ ਆ ਰਹੀਆਂ ਸਨ ਕਿ ਕੁਝ ਕਾਰਨਾਂ ਕਰਕੇ ਐਤਕੀ ਜਥੇ ਨੂੰ ਪ੍ਰਵਾਨਗੀ ਨਹੀਂ ਸੀ ਮਿਲ ਰਹੀ, ਤੇ ਸਾਡੇ ਸਰੋਤਿਆਂ ਨੇ ਉਦੋਂ ਖਾਸਾ ਇਸ ਗੱਲ ਦਾ ਰੋਸ ਵੀ ਮਨਾਇਆ ਕਿ ਕ੍ਰਿਕਟ ਖੇਡੀ ਜਾ ਸਕਦੀ ਹੈ ਪਰ ਧਾਰਮਿਕ ਜਥੇ ਦੇ ਰਾਹ ਦੇ ਵਿੱਚ ਰੋੜੇ ਕਿਉਂ? ਲੇਕਿਨ ਅੱਜ ਹੁਣੇ-ਹੁਣੇ ਗਰੇਵਾਲ ਸਾਹਿਬ ਨੇ ਮੈਨੂੰ ਖਬਰ ਸੁਣਾਈ ਹੈ ਕਿ ਉਹ ਵੀ ਰਾਹ ਸਾਫ਼ ਹੋ ਗਿਆ ਹੈਗਾ। ਤੁਹਾਡੇ ਵਾਲੇ ਬੰਨੇ ਕਿੰਨੇ ਕੁ ਪ੍ਰਬੰਧ ਨੇ ਔਰ ਕਿੰਨਾ ਕੁ ਚਾਅ ਹੈਗਾ ਇਸ ਗੱਲ ਦਾ, ਜਾਂ ਸਾਰਾ ਜਿਹੜਾ ਨਨਕਾਣਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਵੱਲੋਂ ਤੁਸੀਂ ਖਾਸਾ ਇਹਦੇ 'ਚ ਇਨਵੋਲਵ ਵੀ ਹੋ, ਦੱਸੋ ਸਾਨੂੰ ਸਾਰੀ ਗੱਲ।
ਸਭ ਤੋਂ ਪਹਿਲਾਂ ਤਾਂ ਆਪਣੇ ਸਾਰੇ ਸਰੋਤਿਆਂ ਨੂੰ, ਸਾਰੇ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਬਹੁਤ ਨਿਮਰਤਾ ਸਹਿਤ ਸਤਿ ਸ਼੍ਰੀ ਅਕਾਲ। ਜਿਹੜੀ ਹੈ ਕਿ ਸਾਨੂੰ ਤਨੋਂ ਮਨੋਂ ਧਨੋਂ ਖੁਸ਼ੀ ਹੋ ਰਹੀ ਹੈ ਕਿ ਹਿੰਦੁਸਤਾਨ ਸਰਕਾਰ ਨੇ ਵੀ ਆਖਰਕਾਰ ਜਿਹੜਾ ਹੈ ਐਲਾਨ ਕਰ ਛੱਡਿਆ। ਇਹ ਇੱਕ ਬੜੀ ਵੱਡੀ ਗੱਲ ਹੈ ਸਾਡੇ ਵਾਸਤੇ। ਅਸੀਂ ਚਾਹੇ ਪਾਕਿਸਤਾਨ ਦੇ ਸਿੱਖ ਹੋਣ ਜਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਹੋਣ, ਸਭ ਜਿਹੜੀ ਹੈ ਹਿੰਦੁਸਤਾਨੀ ਸੰਗਤ ਦੀ ਉਡੀਕ ਰੱਖਦੇ ਹਾਂ ਕਿ ਸਾਲ ਭਰ ਬਾਅਦ ਸਾਨੂੰ ਉਹਨਾਂ ਨਾਲ ਮਿਲਣ ਦਾ ਮੌਕਾ ਮਿਲੇਗਾ। ਸੋ ਇੱਕ ਸਾਡੇ ਵਾਸਤੇ।
ਸਰਦਾਰ ਕਲਿਆਣ ਸਿੰਘ ਹੋਣਾਂ ਦੀ ਲਾਈਨ ਕੱਟੀ ਗਈ ਹੈ। ਇਨ ਦਾ ਮੀਨ ਟਾਈਮ ਗਰੇਵਾਲ ਸਾਹਿਬ, ਇਹ ਖਬਰ ਦਾ ਮੂਲ ਕੀ ਹੈ ਤੇ ਕਿਵੇਂ ਇਸ ਨੂੰ ਪ੍ਰਵਾਨਗੀ ਮਿਲੀ ਹੈ, ਤੇ ਕੀ ਇਹਨੂੰ ਬਿਲਕੁਲ ਆਖਰੀ ਪ੍ਰਵਾਨਗੀ ਮਿਲ ਚੁੱਕੀ ਹੈ ਕਿ ਅਜੇ ਵੀ ਕੁਝ ਲਿਖਤ ਪੜਤ ਬਾਕੀ ਹੈ?
ਨਹੀਂ ਰੋਮਾਣਾ ਸਾਹਿਬ, ਹਜੇ ਜਿਵੇਂ ਚਾਹੇ SGPC ਜਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੋਨਾਂ ਵੱਲੋਂ ਕਿਹਾ ਗਿਆ ਕਿ ਪ੍ਰਵਾਨਗੀ ਤਾਂ ਆ ਗਈ ਆ, ਪਰ ਹਜੇ ਜੋ ਚਿੱਠੀ ਪੱਤਰ ਆਉਣਾ, ਜੋ ਅਫੀਸ਼ੀਅਲ ਨੋਟੀਫਿਕੇਸ਼ਨ ਆ, ਸ਼ਾਇਦ ਉਹਦਾ ਇੰਤਜ਼ਾਰ ਆ। ਉਸ ਤੋਂ ਬਾਅਦ ਜਿਵੇਂ SGPC ਨੇ ਜਾਣਕਾਰੀ ਦਿੱਤੀ ਹੈ ਕਿ 1900 ਪਾਸਪੋਰਟ ਤਾਂ ਉਹਨਾਂ ਕੋਲੇ ਆਏ ਹੋਏ ਆ, ਜਿਹੜੇ ਫਾਰਵਰਡ ਕੀਤੇ ਜਾਣਗੇ ਅਫੀਸ਼ੀਅਲ ਨੋਟੀਫਿਕੇਸ਼ਨ ਤੋਂ ਬਾਅਦ। ਥੋੜ੍ਹੀਆਂ ਬਹੁਤੀਆਂ ਰੈਸਟ੍ਰਿਕਸ਼ਨਸ ਲਾਈਆਂ ਗਈਆਂ ਨੇ, ਹਜੇ ਉਹਦੀ ਡਿਟੇਲ ਚੈੱਕ ਕਰ ਰਹੇ ਆ, ਕਿਉਂਕਿ ਜੋ ਜਾਣਕਾਰੀ ਆਈ ਆ ਉਹ ਥੋੜ੍ਹੀ ਕੱਚ ਘੜ ਦੀ ਕੁਝ ਅਧੂਰੀ ਲੱਗ ਰਹੀ ਆ। ਪਰ ਇਹ ਅਕਸਰ ਹੁੰਦਾ ਰੋਮਾਣਾ ਸਾਹਿਬ, ਜਦੋਂ ਪਾਕਿਸਤਾਨ ਤੋਂ ਭਾਰਤ ਨੂੰ ਲੋਕ ਆਉਂਦੇ ਆ ਜਾਂ ਭਾਰਤ ਤੋਂ ਪਾਕਿਸਤਾਨ ਵਾਲੇ ਪਾਸੇ ਨੂੰ ਜਾਂਦੇ ਆ ਕਿਸੇ ਸਪੈਸੀਫਿਕ ਵੀਜ਼ਾ ਦੇ ਉੱਤੇ, ਤਾਂ ਅਜਿਹਾ ਨਹੀਂ ਹੁੰਦਾ ਜਿਵੇਂ ਆਮ ਕਰਕੇ ਅਸੀਂ ਦੇਖਦੇ ਹਾਂ ਕਿ ਭਾਰਤ ਤੋਂ ਕੈਨੇਡਾ ਆਏ ਤਾਂ ਕੈਨੇਡਾ ਸਾਰੇ ਵਾਸਤੇ ਸਾਡਾ ਵੀਜ਼ਾ ਖੁੱਲ੍ਹਾ ਹੋ ਗਿਆ।
ਇਸ ਏਰੀਆ ਸਪੈਸੀਫਿਕ ਹੋ ਜਾਂਦਾ। ਉਹ ਇਸ ਵਾਰੀ ਵੀ ਹੋਣਗੀਆਂ ਰੈਸਟ੍ਰਿਕਸ਼ਨਸ, ਪਰ in addition to that security concerns ਕਰਕੇ ਹੋਰ ਕੀ ਸਰਕਾਰ ਨੇ ਪਾਬੰਦੀਆਂ ਲਾਈਆਂ ਨੇ ਜਾਂ ਕੁਝ ਜਿਹੜੀਆਂ ਰੈਸਟ੍ਰਿਕਸ਼ਨਸ ਦੀ ਗੱਲ ਕੀਤੀ ਜਾ ਰਹੀ ਆ, ਉਹ ਆਉਂਦੇ ਸਮੇਂ ਦੇ ਵਿੱਚ ਪਤਾ ਲੱਗੂਗਾ। ਪਰ ਇਹ ਵੱਡੀ ਖੁਸ਼ੀ ਦੀ ਗੱਲ ਆ ਕਿ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ 5 ਨਵੰਬਰ ਨੂੰ ਜੋ ਮਨਾਇਆ ਜਾਣਾ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਤੇ ਦੁਨੀਆ ਭਰ ਦੇ ਵਿੱਚ, ਉੱਥੇ ਨਾਨਕ ਨਾਮ ਲੇਵਾ ਸੰਗਤ ਜਿਹੜੀ ਭਾਰਤ ਤੋਂ ਜਾਣਾ ਚਾਹੁੰਦੀ ਸੀ ਪਾਕਿਸਤਾਨ, ਉਹਦੇ ਵਾਸਤੇ ਰਸਤਾ ਸੁਖਾਲਾ ਹੋ ਗਿਆ। ਔਰ ਆਸ ਉਮੀਦ ਕਰਦੇ ਹਾਂ ਕਿ ਹਮੇਸ਼ਾ ਦੀ ਤਰ੍ਹਾਂ ਪਾਕਿਸਤਾਨ ਦੀ ਸੰਗਤ, ਪ੍ਰਬੰਧਕੀ ਕਮੇਟੀਆਂ ਜਿਹੜੀਆਂ ਨੇ, ਉਹ ਉਸੇ ਤਰੀਕੇ ਨਾਲ ਸ਼ਰਧਾ ਭਾਵਨਾ ਦੇ ਨਾਲ ਇਹ ਸਾਰੇ ਸਮਾਗਮ ਨੂੰ ਸਿਰੇ ਚੜਾਉਣਗੀਆਂ ਜੀ।
ਬਿਲਕੁਲ ਖੁਸ਼ੀ ਦੀ ਗੱਲ ਹੈ, ਕਿਉਂਕਿ ਸ਼ਰਧਾਲੂ ਦੇਸ਼ਾਂ ਦੀ ਆਪਸ ਦੇ ਵਿੱਚ ਕਿਸ ਕਿਸਮ ਦੇ ਰਿਸ਼ਤੇ ਨੇ, ਖੱਟੇ ਨੇ ਕਿ ਮਿੱਠੇ ਨੇ, ਇਹਦੇ ਬਾਰੇ ਬਹੁਤਾ ਸ਼ਾਇਦ ਉਹਨਾਂ ਨੂੰ ਸਰੋਕਾਰ ਨਹੀਂ ਹੁੰਦਾ। ਉਹਨਾਂ ਦਾ ਕੰਮ ਹੈ ਕਿ ਆਪਣੇ ਧਰਮ ਸਥਾਨਾਂ ਤੇ ਗੇੜਾ ਕੱਢਣਾ। ਸਰਦਾਰ ਸਾਹਿਬ, ਹੋਲਡ ਕਰਿਓ ਤੇ ਡਾਕਟਰ ਕਲਿਆਣ ਸਿੰਘ ਹੋਣਾਂ ਨਾਲ ਇੱਕ ਵਾਰ ਫਿਰ ਸੰਪਰਕ ਬਣਿਆ। ਸਰਦਾਰ ਸਾਹਿਬ, ਲਾਈਨ ਆਪਣੀ ਡਿਸਕਨੈਕਟ ਹੋ ਗਈ ਸੀ, ਤੁਸੀਂ ਦੱਸ ਰਹੇ ਸੀ ਜਾਂ ਮੈਂ ਪੁੱਛਣਾ ਚਾਹ ਰਿਹਾ ਸਾਂ ਕਿ ਤੁਹਾਡੇ ਵਾਲੇ ਬੰਨੇ ਪ੍ਰਬੰਧ ਐਤਕੀ ਪਹਿਲਾਂ ਨਾਲੋਂ ਕਿਵੇਂ ਭਿੰਨ ਨੇ, ਵੱਖਰੇ ਨੇ? ਕਿਉਂਕਿ ਸਿਕਿਉਰਿਟੀ ਦਾ ਮੁੱਦਾ ਤਾਂ ਮੇਰਾ ਖਿਆਲ ਹਮੇਸ਼ਾ ਹੀ ਹੁੰਦਾ ਹੈ, ਲੇਕਿਨ ਐਤਕੀ ਕੁਝ ਵਿਸ਼ੇਸ਼ ਤਵੱਜੋ ਫਰਮਾਈ ਜਾਏਗੀ।
ਬਿਲਕੁਲ ਜੀ, ਮੈਂ ਇਹੋ ਹੀ ਗੱਲ ਕਰ ਰਿਹਾ ਕਿ ਅਸੀਂ ਤਨੋਂ ਮਨੋਂ ਧਨੋਂ ਜਿਹੜਾ ਹੈ ਸਵਾਗਤ ਕਰਨਾ ਚਾਹੁੰਦੇ ਹਾਂ। ਕਿ ਹਮੇਸ਼ਾ ਤੋਂ ਕੋਸ਼ਿਸ਼ ਰਹੀ ਹੈ ਕਿ ਜਿਹੜੀ ਸਾਡੇ ਦਿਲਾਂ 'ਚ ਵਸਦੀ ਹੈ ਯਾਤਰੂ ਔਰ ਹੋਣੇ ਚਾਹੀਦੇ ਹੈ ਕਿ ਉਹਨਾਂ ਦਾ ਆਉਣਾ ਹੀ ਸਾਡੇ ਵਾਸਤੇ ਇੱਕ ਵੱਡੀ ਗੱਲ ਹੈ। ਜਿਹੜੀ ਸਿਕਿਉਰਿਟੀ ਦੇ ਕਰੜੇ ਪ੍ਰਬੰਧ ਪਹਿਲੇ ਵੀ ਹੁੰਦੇ ਸਨ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਪਾਕਿਸਤਾਨ ਸਰਕਾਰ ਨੇ ਸਿਕਿਉਰਿਟੀ ਜਿਹੜੀ ਹੈ ਯਾਤਰੂਆਂ ਨੂੰ ਜਿਹੜਾ ਹੈ ਬਹੁਤ ਵਧੀਆ ਰੱਖੀ ਹੈ ਔਰ ਇਸ ਵਾਰ ਇੱਕ ਇੱਕ ਯਾਤਰੀ ਨੂੰ ਸਿਕਿਉਰਿਟੀ ਦਾ ਪ੍ਰਬੰਧ ਰੱਖਿਆ ਹੋਇਆ ਹੈ। ਇਸ ਕਰਕੇ ਜਿਹੜਾ ਹੈ ਪਾਕਿਸਤਾਨੀ ਸਰਕਾਰ ਦੇ ਨਾਲ ਨਾਲ ਪਾਕਿਸਤਾਨੀ ਆਵਾਮ ਨੂੰ ਵੀ, ਪਾਕਿਸਤਾਨ ਦੀ ਜਨਤਾ ਨੂੰ ਵੀ ਖੁਸ਼ੀ ਹੋ ਰਹੀ ਹੈ ਕਿ ਸਿੱਖ ਯਾਤਰੀ ਜਿਹੜੇ ਨੇ ਆਪਣੇ ਗੁਰਧਾਮਾਂ ਦੀ ਯਾਤਰਾ ਕਰ ਸਕਣ। ਪੰਜਾਬ ਹਮੇਸ਼ਾ ਤੋਂ ਸੇਫ ਰਿਹਾ ਹੈ, ਪੰਜਾਬ ਦੇ ਵਿੱਚ ਕਦੀ ਕੋਈ ਗੱਲ ਨਹੀਂ ਹੋਈ ਹੈ ਔਰ ਪੰਜਾਬ ਦੇ ਵਿੱਚ ਹੀ ਸਾਡੇ ਸਾਰੇ ਗੁਰਧਾਮ ਨੇ ਔਰ ਆਸ ਕਰਦਾ ਹਾਂ ਕਿ ਬਾਕੀ ਦੇ ਇੰਤਜ਼ਾਮਾਤ ਵੀ ਜਿਹੜੇ ਪਾਕਿਸਤਾਨੀ ਸਰਕਾਰ ਵੱਲੋਂ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਨਨਕਾਣਾ ਸਾਹਿਬ ਦੀਆਂ ਸਮੂਹ ਸੰਗਤਾਂ ਵੱਲੋਂ ਬਹੁਤ ਸੋਹਣੇ ਕੀਤੇ ਗਏ ਨੇ ਔਰ ਅਸੀਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਕਿ ਜਿਸ ਵੇਲੇ ਮਰਜ਼ੀ ਆਉਣ। ਹੁਣ ਤੇ ਜਿਹੜਾ ਲਿਆਕਤ ਜਿਹੜਾ ਨਹਿਰੂ ਲਿਆਕਤ ਦਾ ਮੁਆਹਿਦਾ ਹੋਇਆ ਹੈ, ਉਸ ਤੋਂ ਵੀ ਜ਼ਿਆਦਾ ਹੁਣ ਸਾਨੂੰ ਫੀਲ ਹੋ ਰਿਹਾ ਹੈ ਕਿ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈ ਉਹ ਚੱਲ ਰਿਹਾ ਹੈ।
ਜੀ ਸਰ ਸਾਹਿਬ, ਆਖਰੀ ਸਵਾਲ ਤੁਹਾਨੂੰ, ਆਖਰੀ ਸਵਾਲ ਕਿ ਗੁਰਪੁਰਬ ਦੇ ਮੌਕੇ ਦੇ ਉੱਤੇ ਦੁਨੀਆ ਭਰ ਚੋਂ, ਭਾਰਤ ਵਾਲੇ ਪਾਸਿਓਂ, ਹੋਰਾਂ ਦੇਸ਼ਾਂ ਦੇ ਵਿੱਚ ਜਿੱਥੇ ਜਿੱਥੇ ਕੋਈ ਨਾਨਕ ਨਾਮ ਲੇਵਾ ਬੈਠਾ ਹੈ, ਸਿੱਖ ਹੈਗਾ, ਉਹ ਸ਼ਰਧਾਲੂ ਇੱਧਰ ਨੂੰ ਆਉਣਾ ਚਾਹੁੰਦਾ ਹੈਗਾ, ਦਰਸ਼ਨ ਦੀਦਾਰ ਕਰਨਾ ਚਾਹੁੰਦਾ ਹੈਗਾ, ਲਗਭਗ ਗੁਰਪੁਰਬ ਦੇ ਮੌਕੇ ਦੇ ਉੱਤੇ ਇੰਨੀ ਦਿਨੀ ਕਿੰਨੇ ਕੁ ਲੋਕ ਜਿਹੜੇ ਇੱਧਰਲੇ ਪਾਸੇ ਨੂੰ ਗੁਰਧਾਮਾਂ ਦੀ ਯਾਤਰਾ ਨੂੰ ਆਉਂਦੇ ਨੇ?
ਦੇਖੋ, ਹਮੇਸ਼ਾ ਤੋਂ ਹੀ 20 ਤੋਂ 30 ਹਜ਼ਾਰ ਬੰਦੇ ਬਾਹਰੋਂ ਆਉਂਦੇ ਨੇ ਔਰ ਜਿਹੜੇ ਲੋਕਲ ਬੰਦੇ ਹੈ ਉਹਨਾਂ ਦੀ ਤਾਦਾਦ 2 ਤੋਂ 3 ਲੱਖ ਹੁੰਦੀ ਹੈ। ਸੋ ਉਮੀਦ ਆਸ ਕਰਦੇ ਹਾਂ ਕਿ ਇਸ ਵਾਰੀ ਵੀ 20,000 ਤੋਂ ਉੱਤੇ ਹੀ ਯਾਤਰੀ ਜਿਹੜੀ ਹੈ ਆਪਣੇ ਗੁਰੂ ਧਾਮਾਂ ਦੀ ਯਾਤਰਾ ਕਰ ਸਕਣਗੇ, ਗੁਰਪੁਰਬ ਦੇ ਵਿੱਚ ਜਿਹੜਾ ਹੈ ਉਹ ਰਲਤ ਕਰ ਸਕਣਗੇ। ਸੋ ਸਾਨੂੰ ਇਸ ਦੀ ਖੁਸ਼ੀ ਹੋਏਗੀ ਔਰ ਸਾਰੇ ਪ੍ਰਬੰਧ ਜਿਹੜੇ ਹੈ ਉਹ ਮੁਕੰਮਲ ਕੀਤੇ ਜਾ ਚੁੱਕੇ ਨੇ।
ਜੀ। ਕਲਿਆਣ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਧੰਨਵਾਦ ਜੀ।
ਸਾਡੇ ਨਾਲ ਇੱਕ ਲੌਂਗ ਡਿਸਟੈਂਸ ਕਾਲ ਹੈਗੀ ਹੈ ਜੀ ਓਨਟਾਰੀਓ ਤੋਂ। ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? Caller, no, you left the line, ਪਰ ਐਨੀਵੇਜ਼ ਗਰੇਵਾਲ ਸਾਹਿਬ, ਅਗਲੀ ਗੱਲ ਕਰੀਏ ਆਪਾਂ, ਉਹ ਹੈਗੀ ਹੈ ਆਪਣੇ ਇਧਰਲੇ ਬੰਨੇ ਦੁਸਹਿਰੇ ਦਾ ਤਿਉਹਾਰ, ਤਿਉਹਾਰਾਂ ਦੀ ਰੂਪਰੇਖਾ ਬਦਲ ਰਹੀ ਹੈ ਔਰ ਐਤਕੀ ਜੋ ਆਲੇ ਦੁਆਲੇ ਖਬਰਾਂ ਨੇ, ਜੋ ਮਸਲੇ ਮਸਾਇਲ ਚੱਲ ਰਹੇ ਨੇ ਦੀ ਰੋਸ਼ਨੀ ਦੇ ਵਿੱਚ ਦੁਸਹਿਰਾ ਤੇ ਦੁਸਹਿਰੇ ਦਾ ਬਦਲਦਾ ਹੋਇਆ ਰੂਪ, ਵਿਸ਼ੇਸ਼ ਟਿੱਪਣੀ ਚਾਹੁੰਦੇ ਅਸੀਂ ਤੁਹਾਡੇ ਕੋਲੋਂ।
Romana ਸਾਹਿਬ, ਬਿਲਕੁਲ ਅੱਜ ਦੁਸਹਿਰੇ ਦਾ ਤਿਉਹਾਰ ਸੀ ਔਰ ਨਾਲ ਦੀ ਨਾਲ ਦੋ ਅਹਿਮ ਸ਼ਖਸੀਅਤਾਂ ਭਾਰਤ ਨਾਲ ਸੰਬੰਧਿਤ ਨੇ ਜਿਹੜੀਆਂ, ਉਹਨਾਂ ਦਾ ਜਨਮ ਦਿਹਾੜਾ ਵੀ ਸੀ। ਇਹ ਮਹਾਤਮਾ ਗਾਂਧੀ ਦਾ ਜਨਮ ਦਿਹਾੜਾ ਸੀ ਤੇ ਲਾਲ ਬਹਾਦਰ ਸ਼ਾਸਤਰੀ ਦਾ ਜਨਮ ਦਿਹਾੜਾ ਸੀ। ਇਹ ਦੋਨੋਂ ਜਨਮ ਦਿਹਾੜੇ ਵੀ ਜਿਹੜੇ ਮਨਾਏ ਗਏ, ਪਰ ਕਿਉਂਕਿ ਦੁਸਹਿਰੇ ਦਾ ਤਿਉਹਾਰ ਇੱਕ ਧਾਰਮਿਕ ਆਸਥਾ ਦਾ ਪ੍ਰਤੀਕ ਹੋ ਜਾਂਦਾ ਤੇ ਇਹਨੇ ਓਵਰਸ਼ੈਡੋ ਕੀਤਾ ਉਹਨਾਂ ਦੋਨਾਂ ਪ੍ਰੋਗਰਾਮਾਂ ਨੂੰ ਔਰ ਵੱਡੇ ਪੱਧਰ ਤੇ ਹਮੇਸ਼ਾ ਦੀ ਤਰ੍ਹਾਂ ਮਨਾਇਆ ਜਾਂਦਾ। ਤੁਸੀਂ ਜ਼ਿਕਰ ਕਰ ਰਹੇ ਹੋ ਬਦਲਦੀ ਹੋਈ ਰੂਪਰੇਖਾ ਦਾ, ਤਾਂ ਖੈਰ ਰੋਮਾਣਾ ਸਾਹਿਬ ਸਾਰੇ ਹੀ ਤਿਉਹਾਰਾਂ ਦੇ ਨਾਲ ਇਹ ਦੇਖਣ ਨੂੰ ਮਿਲ ਰਿਹਾ ਔਰ ਰੀਸੈਂਟ ਟਾਈਮਸ ਦੇ ਵਿੱਚ ਇਹ ਜ਼ਰੂਰ ਹੈ ਕਿ ਗਿਣਤੀਆਂ ਵੀ ਵੱਧ ਰਹੀਆਂ ਨੇ, ਵੱਧ ਰਾਮਲੀਲਾ ਵੱਡੇ ਸ਼ਹਿਰਾਂ ਦੇ ਵਿੱਚ, ਵੱਧ ਰਾਵਣ ਸਾੜਨ ਦੀਆਂ ਜਿਹੜੀਆਂ ਥਾਵਾਂ ਬਣ ਜਾਂਦੀਆਂ ਨੇ ਜਿੱਥੇ ਦੁਸਹਿਰਾ ਮਨਾਇਆ ਜਾਂਦਾ। ਨਹੀਂ ਤਾਂ ਅਮੂਮਨ ਪਹਿਲੇ ਸਮਿਆਂ ਦੇ ਵਿੱਚ ਸ਼ਹਿਰ ਦੇ ਵਿੱਚ, ਜੇ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਵੀ ਦ੍ਰੇਸੀ ਗਰਾਊਂਡ ਦਾ ਦੁਸਹਿਰਾ ਮਸ਼ਹੂਰ ਹੁੰਦਾ ਸੀ, ਆਸੇ-ਪਾਸੇ ਨਾਲ ਦੇ ਪਿੰਡਾਂ ਦੇ ਵਿੱਚੋਂ ਵੀ ਕੁਝ ਪਿੰਡ ਸੀ ਜਿਨ੍ਹਾਂ ਦੇ ਦੁਸਹਿਰੇ ਮਸ਼ਹੂਰ ਸੀ।
ਜੀ
ਪਰ ਰੂਪਰੇਖਾ ਦੀ ਤੁਸੀਂ ਜ਼ਿਕਰ ਕਰ ਰਹੇ ਹੋ, ਰੂਪਰੇਖਾ ਜ਼ਰੂਰ ਬਦਲੀ ਹੈ ਰੋਮਾਣਾ ਸਾਹਿਬ। ਇੱਕ ਤਾਂ ਹੁਣ ਪੰਜਾਬ ਦੇ ਵਿੱਚ ਹੀ ਜਦੋਂ ਦੁਸਹਿਰਾ ਮਨਾਇਆ ਜਾਂਦਾ, ਕੁਝ ਇੱਕ ਛੋਟੇ ਮੰਡੀਆਂ ਪਿੰਡਾਂ ਦੇ ਵਿੱਚ ਉਹਨਾਂ ਥਾਵਾਂ ਦੇ ਉੱਤੇ ਤਾਂ ਹਜੇ ਤੁਹਾਨੂੰ ਪੰਜਾਬੀ ਬਹੁਤਾਤ ਦੇ ਵਿੱਚ ਦਿਖ ਜਾਂਦੇ ਆ, ਪਰ ਜੇ ਮੈਂ ਲੁਧਿਆਣੇ ਵਰਗੇ ਸ਼ਹਿਰ ਦੀ ਗੱਲ ਕਰਾਂ ਤਾਂ ਲੁਧਿਆਣੇ ਵਿਖੇ ਤਾਂ ਮੈਨੂੰ ਲੱਗਦਾ ਨਹੀਂ ਕਿ 5% ਜਿਹੜੀ ਉਹ ਮੇਲੇ ਨੂੰ ਇੰਜੋਏ ਕਰਨ ਵਾਲੀ ਭੀੜ ਹੁੰਦੀ ਆ ਉਹਦੇ 'ਚ ਪੰਜਾਬੀ ਹੋਣਗੇ। ਜ਼ਿਆਦਾਤਰ ਪ੍ਰਵਾਸੀ ਜਿਹੜੇ ਲੋਕ ਨੇ ਉਹ ਇਹਨਾਂ ਦੁਸਹਿਰਿਆਂ ਦੀ ਸ਼ਾਨ ਵਧਾਉਂਦੇ ਆ। ਲੰਬੇ ਸਮੇਂ ਤੋਂ ਸਾਰੀਆਂ ਚੀਜ਼ਾਂ ਚੱਲਦੀਆਂ ਨੇ। ਦੂਸਰੀ ਗੱਲ ਇਹ ਹੈ ਰੋਮਾਣਾ ਸਾਹਿਬ ਕਿ ਦੁਸਹਿਰਾ ਆਮ ਕਰਕੇ ਅਸੀਂ ਇਹ ਸ਼ੁਰੂਆਤੀ ਤਿਉਹਾਰਾਂ ਦੇ ਵਿੱਚੋਂ ਹੁੰਦਾ, ਪਰ ਜਿਵੇਂ ਪਹਿਲਾਂ ਵੀ ਗੱਲ ਕਰਦੇ ਆ ਕਿ ਇਸ ਤੋਂ ਪਹਿਲਾਂ ਗਣੇਸ਼ ਚਤੁਰਥੀ ਤੇ ਦੂਸਰੇ ਤਿਉਹਾਰਾਂ ਤੋਂ ਕੰਮ ਸ਼ੁਰੂ ਹੁੰਦਾ ਤੇ ਫਿਰ ਚੱਲਦਾ ਇਹ ਅਖੀਰ ਤੱਕ, ਕ੍ਰਿਸਮਸ ਤੱਕ ਹੁਣ ਇਹੀ ਕੁਛ ਚੱਲਣਾ। ਐਂਡ ਤੇ ਜਾ ਕੇ ਇਹ ਮਸਲਾ ਜਿਹੜਾ ਸਾਲ ਦੇ ਅਖੀਰ ਤੱਕ ਰੂਟੀਨ 'ਚ ਚੱਲਦਾ ਰਹਿੰਦਾ।
ਜੀ,
ਪਰ ਜੀ ਰੋਮਾਣਾ ਸਾਹਿਬ,
ਗੱਲਾਂ ਬਾਤਾਂ ਤੇ ਆਪਾਂ ਇਸ ਦੇ ਕੰਸਰਨ 'ਚ ਮੈਂ ਹੋਰ ਵੀ ਕਰਨਾ ਚਾਹ ਰਿਹਾ ਸਾਂ, ਪਰ ਇੱਕ ਕੱਲ੍ਹ ਮੈਂ ਕੋਈ ਸੋਸ਼ਲ ਮੀਡੀਆ ਤੇ ਬੈਠਾ ਵਿਦਵਾਨ ਦੱਸ ਰਿਹਾ ਸੀਗਾ ਕਿ ਦੁਸਹਿਰਾ ਜਿਸ ਤਰੀਕੇ ਨਾਲ, ਢੰਗ ਤਰੀਕੇ ਨਾਲ ਪਿਛਲੇ ਦਹਾਕਿਆਂ 'ਚ ਜਿਹੜਾ ਮਨਾਇਆ ਜਾਂਦਾ ਰਿਹਾ, ਇਹ 1952 ਤੋਂ ਪਹਿਲਾਂ ਉੱਤਰੀ ਭਾਰਤ ਵਿੱਚ ਇੰਜ ਨਹੀਂ ਸੀ ਮਨਾਇਆ ਜਾਂਦਾ, ਕੋਈ ਬਹੁਤ ਨੀਵੇਂ ਪੱਧਰ ਤੇ ਜਾਂ ਛੋਟੇ ਲੈਵਲ ਦੇ ਉੱਤੇ ਮਨਾਇਆ ਜਾਂਦਾ ਸੀਗਾ, ਲੇਕਿਨ ਵੱਡੇ ਵੱਡੇ ਵੱਡ ਆਕਾਰੀ ਜਿਹੜੇ ਪੁਤਲੇ ਸਾੜਨੇ ਦਾ ਸਿਲਸਿਲਾ ਪਹਿਲਾਂ ਨਹੀਂ ਸੀਗਾ। Is it true?
ਔਰ ਰੋਮਾਣਾ ਸਾਹਿਬ ਜ਼ਰੂਰ ਹੋਊਗਾ, ਕਿਉਂਕਿ ਜਿਹੜਾ ਪਹਿਲਾਂ ਵੀ ਰੈਫਰੈਂਸਿਸ ਮਿਲਦੇ ਨੇ, ਅਜਿਹਾ ਨਹੀਂ ਕਿ ਰੈਫਰੈਂਸਿਸ ਨਹੀਂ ਮਿਲਦੇ ਕਿ ਪੁਰਾਣੀਆਂ ਕਿਤਾਬਾਂ ਦੇ ਵਿੱਚ ਜ਼ਿਕਰ ਮਿਲਦਾ, ਪਰ ਵੱਡੇ ਪੱਧਰ ਦੇ ਉੱਤੇ ਲੈਵਿਸ਼ਲੀ ਜਾਂ ਇਹਦਾ ਸਕੇਲ ਕਿਵੇਂ ਵੱਡਾ ਹੋ ਗਿਆ ਇਹ ਤਾਂ ਆਪਾਂ ਨਵੀਂ ਆਬਾਦੀ ਦੇ ਹਿਸਾਬ ਨਾਲ ਵੀ ਦੇਖ ਸਕਦੇ ਹਾਂ। ਜਿਵੇਂ ਪਹਿਲਾਂ ਵੀ ਗੱਲ ਕੀਤੀ ਕਿ ਪਹਿਲਾਂ ਇੱਕ ਸ਼ਹਿਰ ਦੇ ਵਿੱਚ ਇੱਕ ਜਗ੍ਹਾ ਤੇ ਦੁਸਹਿਰੇ ਦਾ ਤਿਉਹਾਰ ਮਨਾਇਆ ਜਾਂਦਾ ਸੀ, ਰਾਮਲੀਲਾ ਇੱਕ ਲੱਗਦੀ ਸੀ ਤੇ ਤਕਰੀਬਨ ਸਾਰੇ ਸ਼ਹਿਰ 'ਚੋਂ ਲੋਕ ਉਸ ਜਗ੍ਹਾ ਦੇ ਉੱਤੇ ਰਾਮਲੀਲਾ ਦੇਖਣ ਜਾਂਦੇ ਸੀ। ਇੱਕ ਵੱਡਾ ਉਤਸਵ ਹੁੰਦਾ ਸੀ 9 ਦਿਨ ਦਾ। ਔਰ ਢੰਗ ਤਰੀਕੇ ਡੈਫੀਨੇਟਲੀ ਬਦਲੇ, ਕੁਝ ਹੋਰ ਵੀ ਹੋਇਆ ਰੋਮਾਣਾ ਸਾਹਿਬ ਤਿਉਹਾਰਾਂ ਦੇ ਨਾਲ। ਇਹ ਠੀਕ ਆ ਕਿ ਅੱਜ ਮੇਰਾ ਖਿਆਲ ਆ ਕਿ ਲੁਧਿਆਣੇ ਦੇ ਵਿੱਚ, ਜੇ ਮੈਨੂੰ ਸਹੀ ਗਿਣਤੀ ਤਾਂ ਨਹੀਂ ਪਤਾ, ਪਰ 100 ਤੋਂ ਵੱਧ ਥਾਵਾਂ ਤੇ ਤਾਂ ਮੈਂ ਕਹਿ ਸਕਦਾ ਕਿ ਜ਼ਰੂਰ ਦੁਸਹਿਰੇ ਦਾ ਤਿਉਹਾਰ ਮਨਾਇਆ ਗਿਆ ਹੋਊਗਾ। ਪਰ ਕੁਝ ਤਿਉਹਾਰ ਜਿਹੜੇ ਆ ਉਹ ਬੜੇ ਉਹਨਾਂ ਦੇ ਡੈਮੋਗ੍ਰਾਫਿਕਲੀ ਵੀ ਸ਼ਿਫਟ ਹੋਇਆ, ਕਿਉਂਕਿ ਅੱਜ ਤੋਂ ਕੁਝ ਸਾਲ ਪਹਿਲਾਂ ਜਿਹੜੇ ਸ਼ੁਰੂਆਤ ਹੁੰਦੀ ਸੀ ਉਹ ਨਰਾਤਿਆਂ ਤੋਂ, ਰਾਮਲੀਲਾ ਤੋਂ ਤੇ ਦੁਸਹਿਰੇ ਤੋਂ ਸ਼ੁਰੂ ਹੁੰਦਾ ਸੀ ਕੰਮ ਤਿਉਹਾਰਾਂ ਦਾ। ਪਰ ਹੁਣ ਦੁਰਗਾ ਪੂਜਾ, ਗਣੇਸ਼ ਚਤੁਰਥੀ, ਇਹ ਜਿਹੜੇ ਤਿਉਹਾਰ ਜਿਹੜੇ ਕਿਸੇ ਸਮੇਂ ਸਰਟਨ ਪਾਕਟਸ ਦੇ ਵਿੱਚ ਹੁੰਦੇ ਸੀ, ਹੁਣ ਉਹ ਸਾਰੇ ਜਿਹੜੇ ਆ ਪੂਰੇ ਭਾਰਤ ਦੇ ਵਿੱਚ ਮਨਾਏ ਜਾਂਦੇ ਆ।
ਜੀ
ਇਹਨਾਂ ਨੂੰ ਵੀ ਅਸੀਂ ਜਿਹੜਾ ਸੋਸ਼ਲ ਮੀਡੀਆ ਦਾ ਇੰਪੈਕਟ ਜਾਂ ਜਿਹੜੀ ਕਮਿਊਨੀਕੇਸ਼ਨ ਤਕੜੀ ਹੋਈ ਕੇਬਲ ਟੀਵੀ ਦੇ ਨਾਲ, ਉਹਦਾ ਇੱਕ ਅਸਰ ਦੇਖ ਸਕਦੇ ਹਾਂ। ਤਾਂ ਜਿਹੜੇ ਏਰੀਆ ਸਪੈਸੀਫਿਕ ਤਿਉਹਾਰ ਸੀ ਉਹਨੂੰ ਪੈਨ ਇੰਡੀਆ ਜਾਂ ਕਹੋ ਵੀ ਹੁਣ ਪੂਰੀ ਦੁਨੀਆ ਦੇ ਵਿੱਚ ਹੀ ਮਨਾਏ ਜਾ ਰਹੇ ਆ। ਨਾਰਥ ਅਮਰੀਕਾ 'ਚ, ਲੋਅਰ ਮੇਨਲੈਂਡ 'ਚ ਵੀ ਇੱਥੇ ਤੁਹਾਡੇ ਕੋਲੇ ਮਨਾਏ ਜਾ ਰਹੇ ਹੋਣਗੇ ਜੀ।
ਬਿਲਕੁਲ, ਮੈਂ ਸਮਝਦਾ ਕਿ ਇਹਦੇ ਬਾਰੇ ਜਿੱਥੇ ਥੋੜ੍ਹੀ ਬਹੁਤ ਲੋਕ ਚਰਚਾ ਕਰਦੇ ਨੇ ਕਿ ਵਿਅਰਥ ਹੁੰਦਾ ਸਾਰਾ ਕੁਝ ਇੰਨੇ ਵੱਡੇ ਪੱਧਰ ਦੇ ਉੱਤੇ, ਜਿਹੜੀ ਕੁਝ ਲੋਕ ਇਹਦੀ ਨੁਕਤਾਚੀਨੀ ਵੀ ਕਰਦੇ ਨੇ, ਪਰ ਮੈਂ ਸਮਝਦਾ ਕਿ ਤਿਉਹਾਰਾਂ ਦੀ ਆਪਣੀ ਇੱਕ ਇਕਨੋਮੀ ਵੀ ਹੈਗੀ ਹੈ, ਜਿਹਦੇ ਕਰਕੇ ਜਿਵੇਂ ਆਪਾਂ ਕਹਿੰਦੇ ਕਿ ਰੱਬ ਆਸਰੇ ਚੱਲਦਾ ਹੈ, ਔਰ ਰੱਬ ਆਸਰੇ ਜੇਕਰ ਛੱਡ ਦਈਏ ਤਾਂ ਵੀ ਰੱਬ ਫਿਰ ਇਕਨੋਮੀ ਦਾ ਫਾਇਦਾ ਤਾਂ ਕਰਦਾ ਹੀ ਹੈ। ਬਹੁਤ ਸਾਰੀ ਨੌਕਰੀਆਂ, ਬਹੁਤ ਸਾਰੀ ਹਲਚਲ ਵਗੈਰਾ ਸਾਰਾ ਕੁਝ ਹੁੰਦਾ ਗਾ। ਗਾਂਹ ਤੁਰੀਏ ਆਪਾਂ ਫਿਰੋਜ਼ਪੁਰ ਦੇ ਗਰੇਵਾਲ ਸਾਹਿਬ, ਇੱਕੋ ਹੀ ਪਿੰਡ 'ਚ 24 ਘੰਟਿਆਂ ਦੇ ਅੰਦਰ ਅੰਦਰ 4 ਨੌਜਵਾਨ ਡਰੱਗ ਦੀ ਭੇਂਟ ਚੜ੍ਹ ਗਏ।
Romana ਸਾਹਿਬ, ਪਿਛਲੇ ਸਮਿਆਂ ਦੇ ਵਿੱਚ ਮੈਂ ਇੱਕ ਗੱਲ ਅਕਸਰ ਕਿਹਾ ਕਰਦਾ ਕਿ ਹੁਣ ਜਿਹੜੀ ਇੱਕਾ ਦੁੱਕਾ ਨੌਜਵਾਨ ਦੀ ਡਰੱਗ ਓਵਰਡੋਜ਼ ਨਾਲ ਮੌਤ ਦੀ ਖਬਰ ਆਉਂਦੀ ਆ, ਉਹ ਵੀ ਰੂਟੀਨ ਦੀ ਖਬਰ ਕੋਈ ਪੜ੍ਹ ਕੇ ਛੱਡ ਦਈਦੀ ਆ, ਜਿਵੇਂ ਕਿ ਹੁਣ ਦੂਸਰੇ ਬਹੁਤ ਸਾਰੀਆਂ ਖਬਰਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ ਸੀ। ਪਰ ਫਿਰ ਵੀ ਇੱਕ ਦਿਨ ਦੇ ਵਿੱਚ ਇੱਕ ਪਿੰਡ ਦੇ ਤਿੰਨ ਤੇ ਉਸ ਤੋਂ ਪਹਿਲੀ ਰਾਤ ਇੱਕ ਨੌਜਵਾਨ, ਯਾਨੀ 24 ਘੰਟਿਆਂ ਦੇ ਵਿੱਚ ਹੀ ਚਾਰ ਨੌਜਵਾਨ ਜਿਹੜੇ ਆ ਉਹ ਡਰੱਗ ਓਵਰਡੋਜ਼ ਦੀ ਭੇਟ ਚੜ੍ਹ ਜਾਣ ਤਾਂ ਫਿਰ ਧਿਆਨ ਜ਼ਰੂਰ ਖਿੱਚਦੀ ਆ ਖਬਰ। ਤੇ ਇਸ ਤੋਂ ਘੱਟ ਇੰਟੈਂਸਿਟੀ ਦੀ ਖਬਰ ਹੁਣ ਡਰੱਗ ਨਾਲ ਰਿਲੇਟਡ ਵੀ ਹੋਵੇ ਤਾਂ ਸਾਡਾ ਧਿਆਨ ਨਹੀਂ ਖਿੱਚਦੀ। ਔਰ ਮੈਂ ਕੱਲ੍ਹ ਵੀ ਗੱਲ ਕਰਨੀ ਚਾਹ ਰਿਹਾ ਸੀ, ਪਰ ਕੁਝ ਅਜਿਹਾ ਸੀ ਕਿ ਸ਼ਾਇਦ ਇਸ ਨੂੰ ਹਜੇ ਨਾ ਛੇੜਿਆ ਜਾਵੇ। ਪਰ ਇਹ ਮਸਲਾ ਰੋਮਾਣਾ ਸਾਹਿਬ ਜਿਹੜਾ ਹੁਣ ਘਟਣ ਦੀ ਥਾਂ ਤੇ ਵੱਧਦਾ ਤੁਰਿਆ ਜਾ ਰਿਹਾ। ਯੁੱਧ ਨਸ਼ਿਆਂ ਵਿਰੁੱਧ ਜਾਂ ਹੋਰ ਬਹੁਤ ਸਾਰੇ ਸਲੋਗਨ ਜਿਹੜੇ ਆ ਮੌਜੂਦਾ ਸਰਕਾਰ, ਇਸ ਤੋਂ ਪਹਿਲੀਆਂ ਸਰਕਾਰਾਂ ਨੇ ਲਗਾਤਾਰ ਦਿੰਦੇ ਰਹੇ ਆ, ਪਰ ਇਹ ਇੱਕ ਆਲਮੀ ਸਮੱਸਿਆ, ਆਪਾਂ ਹਮੇਸ਼ਾ ਗੱਲ ਕਰਦੇ ਆ ਕਿ ਐਡਾ ਸੁਖਾਲਾ ਇਹਦਾ ਹੱਲ ਨਹੀਂ ਹੁੰਦਾ, ਇਹਦੀ ਹੋਲਿਸਟਿਕ ਅਪਰੋਚ ਲੈਣੀ ਹੁੰਦੀ ਆ। ਔਰ ਨਾਲ ਦੀ ਨਾਲ ਅੱਜ ਮੈਂ ਗੱਲ ਇਸ ਲਈ ਕਰਨ ਲੱਗਿਆ ਕਿ ਇੱਕ ਕੱਲ੍ਹ ਹੀ NCRB ਦਾ ਡਾਟਾ ਵੀ ਰੋਮਾਣਾ ਸਾਹਿਬ ਸਾਹਮਣੇ ਆਇਆ ਸੀ,
ਹੂੰ ਹੂੰ
ਜਿਹਦੇ 'ਚ ਦੱਸਿਆ ਗਿਆ ਸੀ ਕਿ ਕਿੰਨੇ ਕੁ ਪਰਚੇ ਹੋ ਗਏ, ਕਿੰਨੀ ਰਿਕਵਰੀ ਹੋਈ ਆ। ਰਿਕਵਰੀ ਦੀ ਤਾਂ ਬਹੁਤ ਵਾਰੀ ਮੈਨੂੰ ਲੱਗਦਾ ਨਹੀਂ ਦੱਸਣ ਦੀ ਜ਼ਰੂਰਤ ਆ, ਕਿਉਂਕਿ ਪੰਜਾਬ ਸਰਕਾਰ ਦੇ ਜਿਹੜੇ ਇਸ਼ਤਿਹਾਰ ਚੱਲਦੇ ਆ ਦੁਨੀਆ ਭਰ 'ਚ, ਉਹੀ ਦੱਸਦੇ ਰਹਿੰਦੇ ਆ ਕਿ ਕਿੰਨੇ ਕੁਆਂਟਲ ਦਾ ਨਸ਼ਾ ਅਸੀਂ ਫੜ ਲਿਆ। ਹੁਣ ਜਿਹੜਾ NCRB ਆ, ਇਹ ਰੋਮਾਣਾ ਸਾਹਿਬ ਇਹ ਨੈਸ਼ਨਲ ਕ੍ਰਾਈਮ ਰਿਕਾਰਡਸ ਬਿਊਰੋ ਆ, ਇੱਕ ਸਰਕਾਰੀ ਸੰਸਥਾ ਜਿਹੜੀ ਹਿੰਦੁਸਤਾਨ ਭਰ ਦੇ ਵਿੱਚ ਕਿੱਥੇ ਕਿਸ ਕਿਸਮ ਦਾ ਕਿਹੋ ਜਿਹਾ ਕ੍ਰਾਈਮ ਹੁੰਦਾ ਉਹ ਸਾਰੀ ਖਬਰਸਾਰ ਰੱਖਦੀ ਆ। ਹੁਣ ਇਹਦੇ 'ਚ ਉਹਨਾਂ ਨੇ ਦੱਸਿਆ ਇਹ 2023 ਦਾ ਡਾਟਾ, 24 ਦਾ ਹਜੇ ਆਉਣਾ। 2023 'ਚ ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ 11,500 ਤੋਂ ਵੱਧ FIR drug ਨਾਲ ਰਿਲੇਟਡ ਰਜਿਸਟਰ ਹੋਈਆਂ ਸੀ। ਉਹਨਾਂ ਚੋਂ 7785 ਯਾਨੀ 67% ਜਿਹੜੀਆਂ FIR ਸੀ ਰੋਮਾਣਾ ਸਾਹਿਬ, ਉਹ ਡਰੱਗ ਵੇਚਣ ਵਾਲਿਆਂ ਦੇ ਸੀ, ਜਿਨ੍ਹਾਂ ਤੋਂ ਡਰੱਗ ਫੜੀ ਗਈ ਹੈ, ਜਿਹੜੇ ਵੇਚਣ ਵਾਲੇ ਸੀ, ਯਾਨੀ ਉਹਨਾਂ ਨੂੰ ਜਿਹੜੇ ਡਰੱਗ ਐਡਿਕਟ ਨੇ ਉਹਦੀ ਕੈਟੇਗਰੀ 'ਚ ਨਹੀਂ ਸੀ ਰੱਖਿਆ ਗਿਆ। ਔਰ ਇਹ ਜਿਹੜੀ ਪਰਸੈਂਟੇਜ ਆ ਇਹ ਹਿੰਦੁਸਤਾਨ ਭਰ ਤੋਂ ਸਭ ਤੋਂ ਵੱਧ ਸੀ। ਹਾਲਾਂਕਿ ਡਰੱਗ ਨਾਲ ਰਿਲੇਟਡ ਕੇਸਾਂ ਦੇ ਦੋ ਅੰਕੜੇ ਉਹਨਾਂ ਨੇ ਹੋਰ ਦਿੱਤੇ ਆ ਜੀ ਇਹਦੇ 'ਚ, ਉਹ ਹੈਗਾ ਕੇਰਲਾ ਦੇ ਜਿੱਥੇ 30,000 FIR ਦਰਜ ਹੋਈਆਂ, ਮਹਾਰਾਸ਼ਟਰ 15,000, ਯਾਨੀ ਇਹ ਦੋ ਪੰਜਾਬ ਤੋਂ ਵੱਧ FIR ਦਰਜ ਹੋਈਆਂ। ਪਰ ਇਹਦੇ 'ਚ ਇੱਕ ਫਰਕ ਆ, ਇਹਨਾਂ ਦੇ ਵਿੱਚ ਜਿਹੜੇ ਡਰੱਗ ਕੰਜ਼ਿਊਮ ਕਰਨ ਵਾਲੇ ਆ ਉਹ ਜ਼ਿਆਦਾ ਨੇ, ਡਰੱਗ ਵੇਚਣ ਵਾਲੇ ਤਾਂ 2600 ਇੱਕ ਸੂਬੇ ਦੇ ਵਿੱਚ ਤੇ 2500 ਦੂਜੇ ਸੂਬੇ 'ਚ, ਯਾਨੀ ਪੰਜਾਬ ਨਾਲੋਂ ਤਕਰੀਬਨ ਤੀਜਾ ਤੀਜਾ ਹਿੱਸਾ ਡਰੱਗ ਵੇਚਣ ਵਾਲੇ ਦੇ ਪਰਚੇ ਹੋਏ। ਵੱਡੀ ਗਿਣਤੀ 'ਚ ਪਰਚੇ ਹੋਣ ਤੋਂ ਬਾਅਦ, ਵੱਡੀ ਰਿਕਵਰੀ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਹੋਰ ਡਾਟਾ ਆਇਆ ਸੀ ਜਿਹਨੇ ਦੱਸਿਆ ਕਿ ਰਿਕਵਰੀ ਵੱਧ ਗਈ, FIR ਵੱਧ ਗਈ ਹੈ ਤੇ ਡਿਮਾਂਡ ਵੀ ਵੱਧ ਗਈ। ਹੁਣ ਇਹ ਵੀ ਆਪਣੇ ਆਪ ਦੇ ਵਿੱਚ ਬੜੀ ਅਚੰਭੇ ਵਾਲੀ ਗੱਲ ਆ ਰੋਮਾਣਾ ਸਾਹਿਬ ਕਿ ਪੁਲਿਸ ਦੀ ਸਖਤੀ ਵੀ ਹੋ ਗਈ, ਲੋਕਾਂ ਦੇ ਘਰ ਵੀ ਢਾਹ ਪਏ, ਰਿਕਵਰੀ ਵੀ ਬਹੁਤ ਜ਼ਿਆਦਾ ਵੱਧ ਗਈ ਤੇ ਡਿਮਾਂਡ ਵੀ ਵੱਧ ਰਹੀ ਹੈ। ਇਹ ਸਾਰੇ ਅੰਕੜੇ ਜਿਹੜੇ ਨੇ ਇਹ ਬਹੁਤ ਪੁਖਤਾ ਜਿਹੜੀਆਂ NGOs ਨੇ ਜਾਂ ਸਰਕਾਰੀ ਡਿਪਾਰਟਮੈਂਟ ਨੇ ਜਿਹੜੇ, ਇਹ ਉਹਨਾਂ ਦੇ ਸਾਰੇ ਅੰਕੜੇ ਜਿਹੜੇ ਆ ਇਹ ਲੋਕਾਂ ਦੇ ਸਾਹਮਣੇ ਆ ਰਹੇ ਆ। ਔਰ ਜਿਹੜੀਆਂ ਮੌਤਾਂ ਨੇ ਰੋਮਾਣਾ ਸਾਹਿਬ ਉਹ ਵੀ ਲਗਾਤਾਰ ਹੋ ਰਹੀਆਂ ਨੇ। ਹਾਲਾਂਕਿ ਜਿਵੇਂ ਮੈਂ ਜ਼ਿਕਰ ਕੀਤਾ ਕਿ ਅਸੀਂ ਥੋੜ੍ਹੇ ਜਿਹੇ ਆਪ ਹੀ ਇਹਨਾਂ ਤੋਂ ਦੂਰ ਹੋਣਾ ਸ਼ੁਰੂ ਹੋ ਗਏ ਸੀ, ਜਾਣੇ ਅਣਜਾਣੇ ਦੇ ਵਿੱਚ ਕਹਿ ਲਓ, ਜਾਣ ਬੁੱਝ ਕੇ ਇਗਨੋਰ ਕਰਨਾ ਸ਼ੁਰੂ ਕਰਤਾ ਸੀ ਕਿ ਇਹ ਤਾਂ ਹਟਣਾ ਨਹੀਂ ਭਾਈ, ਚਲੋ ਇਹਦੇ ਵੱਲ ਕੀ ਦੇਖਣਾ।
ਜੀ
ਪਰ ਇਹ ਜ਼ਰੂਰ ਆ ਕਿ 22 ਦੇ ਮੁਕਾਬਲੇ 23 ਦੇ ਵਿੱਚ ਕਹਿੰਦੇ ਡਰੱਗ ਦਾ ਮਰਨ ਵਾਲਿਆਂ ਦੀਆਂ ਮੌਤਾਂ ਘੱਟ ਹੋਈਆਂ ਸੀ।
ਗਰੇਵਾਲ ਸਾਹਿਬ, ਸਮਾਂ ਥੋੜ੍ਹਾ ਜਿਹਾ ਕਿੱਲਤ ਹੈ, ਲੇਕਿਨ ਸੰਖੇਪ ਦੇ ਵਿੱਚ ਦੱਸਿਓ ਸਾਨੂੰ ਕਿ ਜਿਹੜਾ 2027 ਦੀਆਂ ਚੋਣਾਂ ਦੀਆਂ ਤਿਆਰੀਆਂ ਦੇ ਲੱਛਣ ਦਿਖਾਈ ਦੇਣ ਲੱਗ ਪਏ ਨੇ, ਕੈਂਡੀਡੇਸੀ ਐਲਾਨੀ ਜਾ ਰਹੀ ਹੈ। ਪੰਜਾਬ ਦੀ ਗੱਲ ਕਰਦੇ ਆ ਤਾਂ ਦੋ ਕੈਂਡੀਡੇਟ ਤਾਂ ਆਪਣੇ ਆਪ ਨੂੰ ਉਹਨਾਂ ਨੇ ਆਪਣੇ ਆਪ ਕਰਤਾ ਕਿ ਪਾਰਟੀਆਂ ਨੇ ਕਰਨੇ ਸ਼ੁਰੂ ਕਰਤੇ ਹੁਣ?
ਰੋਮਾਣਾ ਸਾਹਿਬ, ਪਾਰਟੀਆਂ ਦੀ ਆਪਣੀ ਐਕਟੀਵਿਟੀ ਤਾਂ ਚੱਲ ਹੀ ਰਹੀ ਆ, ਪਰ ਉਹਦਾ ਕੈਂਡੀਡੇਟਸ ਜਿਹੜੇ ਨੇ ਉਹਨਾਂ ਨੇ ਆਪਣੇ ਦਾਅਵੇ ਸ਼ੁਰੂ ਕਰ ਦਿੱਤੇ ਨੇ। ਕੈਂਡੀਡੇਟਸ ਉਹ ਨੇ ਜਿਹੜੇ ਚਰਚਾ ਵਿੱਚ ਰਹਿੰਦੇ ਆ ਕੁਝ ਨਾ ਕੁਝ ਕਾਰਨਾਂ ਕਰਕੇ, ਜਿਨ੍ਹਾਂ ਦੇ ਵਿੱਚ 2-3 ਦਿਨ ਪਹਿਲਾਂ ਸਰਦਾਰ ਬਲਕੌਰ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਦੇ ਪਿਤਾ, ਉਹਨਾਂ ਨੇ ਆਪਣੇ ਆਪ ਨੂੰ ਕੈਂਡੀਡੇਟ ਅਨਾਉਂਸ ਕਰ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਇਸ ਵਾਰੀ 2027 ਦੇ ਵਿੱਚ ਉਹ ਚੋਣ ਜ਼ਰੂਰ ਲੜਨਗੇ। ਪਾਰਟੀ ਤੋਂ ਉਹਨਾਂ ਨੇ ਜ਼ਿਕਰ ਨਹੀਂ ਕੀਤਾ, ਪਰ ਇਸ਼ਾਰਾ ਸੀਗਾ ਕਿ ਕਾਂਗਰਸ ਪਾਰਟੀ ਦੇ ਕੈਂਡੀਡੇਟ ਹੋ ਸਕਦੇ ਨੇ ਉਹ। ਔਰ ਦੂਸਰਾ ਜਿਹੜਾ ਨਾਮ ਸੀ ਉਹ ਵੀ ਵੱਡੀ ਚਰਚਾ ਵਿੱਚ ਰਹਿੰਦੇ ਆ, ਉਹ ਮਾਲਵੇ ਤੋਂ ਸਿੱਧਾ ਮਾਝੇ ਵਾਲੇ ਪਾਸੇ ਨੂੰ ਜਾਂਦੇ ਆ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਡਾਕਟਰ ਨਵਜੋਤ ਕੌਰ ਸਿੱਧੂ ਬਿਮਾਰੀ ਤੋਂ ਠੀਕ ਹੋਏ, ਠੀਕ ਹੋਣ ਤੋਂ ਬਾਅਦ ਰਾਜਨੀਤੀ ਦੇ ਵਿੱਚ ਤੇ ਸੋਸ਼ਲ ਲਾਈਫ ਦੇ ਵਿੱਚ ਐਕਟਿਵ ਹੁੰਦੇ ਆ, ਤੇ ਉਹਨਾਂ ਨੇ ਵੀ ਐਲਾਨ ਕਰ ਦਿੱਤਾ ਕਿ ਭਾਈ ਇਲੈਕਸ਼ਨ ਤਾਂ ਆਪਾਂ ਵੀ ਲੜਾਂਗੇ ਜ਼ਰੂਰ। ਔਰ ਕੁਝ ਹੋਰ ਲੋਕ ਜਿਹੜੇ ਆ, ਕੁਝ ਹੋਰ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਦਾਅਵੇਦਾਰੀਆਂ ਲੋਕ ਕਰ ਰਹੇ ਆ। ਅੱਜ ਇੱਕ ਮਹਿਲ ਕਲਾਂ ਦੇ ਇਲਾਕੇ ਤੋਂ ਕਾਂਗਰਸ ਪਾਰਟੀ ਦੇ ਆਗੂ ਨੇ, ਉਹਨਾਂ ਨੇ ਵੀ ਐਲਾਨ ਕਰਤਾ ਕਿ ਭਾਈ ਮੈਂ ਵੀ ਪੱਕੀ ਲੜਨੀ ਆ ਇਲੈਕਸ਼ਨ। ਸੋ ਲੋਕ ਤਿਆਰੀਆਂ ਕਰ ਰਹੇ ਆ, ਸਰਕਾਰ ਵੀ ਕਰ ਰਹੀ ਹੈ, ਪਾਰਟੀਆਂ ਵੀ ਕਰ ਰਹੀਆਂ ਨੇ। ਤੇ ਸਭ ਤੋਂ ਨੇੜੇ ਤਾਂ ਜਿਹੜੀ ਇਲੈਕਸ਼ਨ ਆ ਰੋਮਾਣਾ ਸਾਹਿਬ, ਉਹ ਤਰਨਤਾਰਨ ਦੀ ਬਾਈ ਇਲੈਕਸ਼ਨ ਆ। ਇਹਦੇ ਵਾਸਤੇ ਵੀ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਕੱਲ੍ਹ ਨੂੰ ਪੰਜਾਬ ਸਰਕਾਰ ਇੱਕ ਸਮਾਗਮ ਕਰਨ ਜਾ ਰਹੀ ਆ, ਜਿਸ ਨੂੰ ਉੱਥੋਂ ਦੇ ਆਬਵੀਅਸਲੀ ਹਲਕਾ ਇੰਚਾਰਜ ਦੇ ਤੌਰ ਤੇ ਵਿਚਰ ਰਹੇ ਨੇ ਆਮ ਆਦਮੀ ਪਾਰਟੀ ਦੇ ਸਾਬਕਾ ਐਮਐਲਏ, ਸਾਬਕਾ ਅਕਾਲੀ ਆਗੂ ਹਰਮੀਤ ਸਿੰਘ ਸੰਧੂ ਸਾਹਿਬ। ਉਹ ਕਹਿੰਦੇ ਵੀ ਇਲੈਕਸ਼ਨ ਕੈਂਪੇਨ ਦੀ ਸ਼ੁਰੂਆਤ ਆ, ਪਰ ਆਫੀਸ਼ੀਅਲੀ ਉਹ ਇੱਕ ਸਮਾਗਮ ਆ ਸਰਕਾਰੀ, ਜਿੱਥੋਂ ਕਿ 1900 ਕਿਲੋਮੀਟਰ ਸੜਕਾਂ ਰਿਪੇਅਰ ਕਰਨ ਦਾ ਜਿਹੜਾ ਕੰਮ ਆ ਉਹਦੀ ਸ਼ੁਰੂਆਤ ਕੀਤੀ ਜਾਣੀ ਆ। ਯਾਨੀ ਅੱਜ ਕੱਲ੍ਹ ਤਰਨਤਾਰਨ ਉਹ ਇੱਕ ਹੈੱਡਕੁਆਟਰ ਆ ਜਿੱਥੋਂ ਕੋਈ ਵੀ ਪੰਜਾਬ ਦਾ ਜਿਹੜਾ ਕੰਮ ਆ ਉਹ ਸ਼ੁਰੂ ਹੁੰਦਾ, ਚਾਹੇ ਉਹ 10 ਲੱਖ ਵਾਲੀ ਸਿਹਤ ਬੀਮਾ, ਚਾਹੇ ਉਹ ਸੜਕਾਂ ਦੀ ਸ਼ੁਰੂਆਤ ਆ। ਯਾਨੀ ਇਲੈਕਸ਼ਨ ਮੋਡ ਦੇ ਵਿੱਚ ਇਸ ਸਮੇਂ ਪੰਜਾਬ ਦੀ ਸਰਕਾਰ ਵੀ ਨਜ਼ਰ ਆ ਰਹੀ ਹੈ ਜੀ।
ਜੀ, ਤੇ ਅਗਲੀ ਗੱਲ ਜਿਹੜੀ ਹੈਗੀ ਹੈ ਉਹ ਹੈਗੀ ਹੈ ਸਰਕਾਰੀ ਜਾਇਦਾਦ ਦਾ ਮਾਮਲਾ। ਤੁਸੀਂ ਪਹਿਲਾਂ ਇਹਦੇ ਬਾਰੇ ਸੰਖੇਪ ਜਾਣਕਾਰੀ ਦਿੱਤੀ ਸੀਗੀ, ਵੇਚਣ ਦਾ ਸਿਲਸਿਲਾ, ਤੇ ਮੁਹਾਲੀ ਦੇ ਨੇੜੇ ਇੱਕ ਵੱਡੀ ਮੰਡੀ ਵੀ ਕਹਿੰਦੇ ਕਿ ਹੁਣ ਸੇਲ ਤੇ ਲੱਗ ਗਈ ਹੈ। ਇਹ ਵੈਸੇ ਸਰਕਾਰ ਘਾਟੇ ਪੂਰੇ ਕਰ ਰਹੀ ਹੈ, ਕਿਉਂਕਿ ਇਹਨਾਂ ਇਹੋ ਜਿਹੇ ਫੈਸਲਿਆਂ ਦੇ ਨਾਲ ਨੁਕਤਾਚੀਨੀ ਤੇ ਹੋਏਗੀ, ਨੈਗੇਟਿਵਿਟੀ ਦਾ ਜਿਹੜਾ ਝੋਲਾ ਭਰ ਜਾਂਦਾ ਹੈਗਾ, or some sort of experiment is going on, Grewal Sahib?
Romana ਸਾਹਿਬ, ਤਜਰਬੇ ਤਾਂ ਚਲੋ ਚੱਲਦੇ ਹੀ ਰਹਿੰਦੇ ਆ, ਪਰ ਸਵਾਲ ਬਹੁਤ ਵੱਡਾ ਕਿ ਮੁੱਖ ਮੰਤਰੀ ਸਾਹਿਬ ਅੱਜ ਤੋਂ ਕੁਝ ਸਮਾਂ ਪਹਿਲਾਂ ਤੱਕ ਇਹ ਕਹਿੰਦੇ ਰਹੇ ਕਿ ਸਾਡੇ ਕੋਲੇ ਪੈਸੇ ਬਹੁਤ ਆ, ਬਹੁਤ ਪੈਸੇ ਆ ਜੀ, ਫਿਕਰ ਕੋਈ ਨਹੀਂ, ਕੰਮ ਨਹੀਂ ਕਰਨਾ ਆਉਂਦਾ ਸੀ ਪਹਿਲਿਆਂ ਨੂੰ। ਪਰ ਹੁਣ ਉਹਨਾਂ ਦਾ ਚਿਹਰਾ ਮੋਹਰਾ ਦੱਸਦਾ, ਉਹਨਾਂ ਦੀ ਗੱਲਬਾਤ ਦੇ ਵਿੱਚ ਉਹ ਦਬਕਾ ਨਹੀਂ ਹੈਗਾ ਜਿੱਥੋਂ ਪਤਾ ਲੱਗਦਾ ਕਿ ਜੇਬ ਖਾਲੀ ਆ, ਪੈਸੇ ਦਾ ਜੁਗਾੜ ਕੀਤਾ ਜਾ ਰਿਹਾ, ਚਾਹੇ ਉਹ ਕੇਂਦਰ ਸਰਕਾਰ ਨਾਲ ਦੋ ਦੋ ਹੱਥ ਕਰਕੇ ਜਾਂ ਆਪਣੇ ਰਿਸੋਰਸਿਸ ਪੈਦਾ ਕਰਕੇ। ਮਾਫ ਕਰਨਾ, ਰਿਸੋਰਸਿਸ ਨਹੀਂ ਪੈਦਾ ਕੀਤੇ ਜਾ ਰਹੇ ਰੋਮਾਣਾ ਸਾਹਿਬ, ਇਹਨਾਂ ਨੂੰ ਰਿਸੋਰਸਿਸ ਨਹੀਂ ਕਹਿ ਸਕਦੇ। ਜਾਇਦਾਦਾਂ ਵੇਚਣ ਵਾਲਾ ਜਿਹੜਾ ਮਸਲਾ, ਇਹ ਰਿਸੋਰਸਿਸ ਦੀ ਕੈਟੇਗਰੀ 'ਚ ਤਾਂ ਨਹੀਂ ਲਿਆਵਾਂਗੇ, ਪਰ ਕੋਸ਼ਿਸ਼ ਕੀਤੀ ਗਈ ਪੰਜਾਬ ਸਰਕਾਰ ਵੱਲੋਂ ਪਹਿਲਾਂ ਰਿਸੋਰਸ ਪੈਦਾ ਕਰਨ ਦੀ ਲੈਂਡ ਪੂਲਿੰਗ ਦੇ ਥਰੂ, ਉਹ ਇੱਕ ਰਿਸੋਰਸ ਪੈਦਾ ਕੀਤਾ ਜਾ ਸਕਦਾ ਸੀ ਕਿ ਰੈਵਨਿਊ ਆਊਗਾ, ਪਰ ਉਹ ਮਸਲਾ ਨਾ ਚੱਲਿਆ। ਤਾਂ ਉਸ ਤੋਂ ਬਾਅਦ ਫਿਰ 4-5 ਜਾਇਦਾਦਾਂ ਹੋਰ ਆਇਡੈਂਟੀਫਾਈ ਕੀਤੀਆਂ ਗਈਆਂ ਸੀ ਰੋਮਾਣਾ ਸਾਹਿਬ, ਜਿਨ੍ਹਾਂ ਦੇ ਵਿੱਚ 2 ਸਰਕਾਰੀ ਪ੍ਰੈਸਾਂ ਸੀ, 1-2 ਫੈਕਟਰੀਆਂ ਦੀਆਂ ਥਾਵਾਂ ਸੀ। ਉਹ 4-5 ਥਾਵਾਂ ਸ਼ਾਰਟ ਲਿਸਟ ਕੀਤੀਆਂ ਗਈਆਂ ਸੀ। ਉਹਨਾਂ ਦਾ ਪ੍ਰੋਸੈਸ ਅਜੇ ਜਾਰੀ ਆ। ਇਨ ਬਿਟਵੀਨ ਮੋਹਾਲੀ ਦੇ ਆਸੇ-ਪਾਸੇ ਕੁਝ ਪਿੰਡਾਂ ਦੀ ਜ਼ਮੀਨ ਨੂੰ ਕਾਰਪੋਰੇਟਸ ਨੂੰ ਦੇਣ ਦੀ ਗੱਲ ਵੀ ਆ ਗਈ। ਪਰ ਆਹ ਜਿਹੜਾ ਮਸਲਾ ਹੁਣ ਨਵਾਂ ਆਇਆ, ਇਹਦੀ ਵੀ ਜਿਹੜੀ ਗੂੰਜ, ਪੋਲੀਟੀਕਲ ਗੂੰਜ ਆ ਜਿਹੜੀ, ਉਹ ਡੈਫੀਨੇਟਲੀ ਵਧੂਗੀ, ਕਿਉਂਕਿ ਮੋਹਾਲੀ ਦੇ ਫੇਜ਼ 11 ਦੇ ਵਿੱਚ ਇੱਕ 23-24 ਏਕੜ ਜਗ੍ਹਾ ਦੇ ਵਿੱਚ ਬਣਾਈ ਗਈ ਸੀ ਮਾਡਰਨ ਮੰਡੀ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਸਮੇਂ। ਕਿਹਾ ਗਿਆ ਸੀ ਕਿ ਇਸ ਮੰਡੀ ਦੇ ਵਿੱਚ ਫਲ ਤੇ ਸਬਜ਼ੀਆਂ ਤੇ ਹੋਰ ਚੀਜ਼ਾਂ ਆਉਣਗੀਆਂ ਤੇ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਤੋਂ ਉਡਾਰੀ ਮਾਰ ਕੇ ਵਿਦੇਸ਼ਾਂ 'ਚ ਵੀ ਜਾਇਆ ਕਰਨਗੀਆਂ, ਕਿਸਾਨਾਂ ਦਾ ਫਾਇਦਾ ਹੋਊਗਾ। ਮਾਡਰਨ ਆਊਟਲੁੱਕ ਵਾਲੀ ਮੰਡੀ ਸੀ ਇੱਕ।
ਬਹੁਤੀ ਕਾਮਯਾਬ ਤਾਂ ਨਹੀਂ ਹੋਈ, ਕਾਰਨ ਕੀ ਨੇ ਇਹਦੇ ਪਿੱਛੇ ਉਹਦੇ ਵਿੱਚ ਤਾਂ ਨਹੀਂ ਅਸੀਂ ਪੈਂਦੇਗੇ। ਪਰ ਹੁਣ ਪਤਾ ਲੱਗਿਆ ਕਿ ਮੰਡੀ ਬੋਰਡ ਨੇ ਪਿਛਲੇ ਦਿਨੀ ਇੱਕ ਮੀਟਿੰਗ ਕਰਕੇ, ਉਹਨਾਂ ਦੇ ਬੋਰਡ ਦੀ ਮੀਟਿੰਗ ਹੋਈ, ਉਹਦੇ ਵਿੱਚ ਜਿਹੜੀ ਜ਼ਮੀਨ ਆ ਉਹ ਪੂਡਾ ਨੂੰ ਟ੍ਰਾਂਸਫਰ ਕਰਨ ਦਾ ਮਤਾ ਪਾਸ ਕਰ ਦਿੱਤਾ ਗਿਆ। ਯਾਨੀ ਪੂਡਾ ਨੂੰ ਪਾਸ ਕਰਨ ਦਾ ਮਤਾ ਪਾਸ ਹੋ ਗਿਆ, ਪੂਡਾ ਨੂੰ ਟ੍ਰਾਂਸਫਰ ਕੀਤੀ ਜਾਣੀ ਆ ਕੋਈ ਜਗ੍ਹਾ, ਤਾਂ ਇੱਕੋ ਹੀ ਮਤਲਬ ਆ ਉਹਦਾ ਕਿ ਉਹ ਹੁਣ ਅੱਗੇ ਜਾਂ ਤਾਂ ਉਸ ਨੂੰ ਕਮਰਸ਼ੀਅਲ ਤਰੀਕੇ ਦੇ ਨਾਲ ਵੇਚਿਆ ਜਾਊਗਾ ਜਾਂ ਕਿਸੇ ਕਾਰਪੋਰੇਟ ਨੂੰ ਦੇ ਦਿੱਤੀ ਜਾਊਗੀ, ਜਾਂ ਜੋ ਵੀ ਪੀਪੀ ਜਿਹੜਾ ਪ੍ਰਾਈਵੇਟ ਪਬਲਿਕ ਪਾਰਟੀਸਪੇਸ਼ਨ ਵਾਲਾ ਮਾਡਲ ਹੁੰਦਾ ਉਹਦੇ 'ਚ ਕੁਝ ਕੀਤਾ ਜਾਊਗਾ। ਯਾਨੀ ਕੁਝ ਵੀ ਹੋਵੇ, ਇਸ ਜ਼ਮੀਨ ਦੇ ਉੱਤੇ ਕੁਹਾੜਾ ਚੱਲਣਾ ਲਾਜ਼ਮੀ ਆ। ਔਰ ਇਹਦੇ ਨਾਲ ਚਰਚਾ ਵੀ ਛਿੜ ਗਈ ਕਿ ਸਰਕਾਰ ਜਿਹੜੀ ਪਿਛਲੀਆਂ ਸਰਕਾਰਾਂ ਲਗਾਤਾਰ ਜਾਇਦਾਦਾਂ ਵੇਚ ਰਹੀਆਂ ਸੀ ਉਹਨਾਂ ਦੀ ਨੁਕਤਾਚੀਨੀ ਕਰਦੀ ਸੀ, ਕੇਂਦਰ ਦੀ ਸਰਕਾਰ ਜੋ ਆਪਣੇ ਵੱਡੇ ਅਦਾਰੇ ਤੇ ਜਾਇਦਾਦਾਂ ਵੇਚ ਰਹੀ ਆ ਉਹਦੀ ਨੁਕਤਾਚੀਨੀ ਕਰ ਰਹੀ ਸੀ। ਅਖੀਰ ਨੂੰ ਉਹਨਾਂ ਕੰਮਾਂ ਤੇ ਆਈ ਜਿਹੜੀਆਂ ਕੰਮਾਂ ਦੇ ਨਾਲ ਸਿਰਫ ਔਰ ਸਿਰਫ ਜ਼ਮੀਨ ਜਾਇਦਾਦ ਵੇਚ ਕੇ ਪੈਸਾ ਇਕੱਠਾ ਕੀਤਾ ਜਾ ਰਿਹਾ, ਆਪਣੇ ਰਿਸੋਰਸਿਸ ਪੈਦਾ ਨਹੀਂ ਕੀਤੇ ਜਾ ਰਹੇ, ਜਿਹਦੇ ਬਾਰੇ ਆਪਾਂ ਲਗਾਤਾਰ ਚਰਚਾ ਕਰਦੇ ਰਹੇ ਹਾਂ ਪਿਛਲੇ ਸਮਿਆਂ ਦੇ ਵਿੱਚ। ਤੇ ਸਰਕਾਰ ਦੀ ਨੁਕਤਾਚੀਨੀ ਤਾਂ ਹੋਣੀ ਲਾਜ਼ਮੀ ਹੈ, ਇਸ ਗੱਲ ਦਾ ਸਾਹਮਣਾ ਸਰਕਾਰ ਨੂੰ ਕਰਨਾ ਹੀ ਪੈਣਾ ਜੀ।
ਗੱਲ ਸਾਹਿਬ, ਆਪਾਂ ਅਗਲੇ ਮਹਿਮਾਨ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਜਿਹੜਾ ਮੇਰਾ ਖਿਆਲ ਥੋੜ੍ਹਾ ਜਿਹਾ ਰਾਜਵੀਰ ਜਵੰਦਾ ਹੋਣਾਂ ਦੀ ਜਿਹੜੀ ਅਪਡੇਟਸ ਨੇ ਹੈਲਥ ਨੂੰ ਲੈ ਕੇ, ਉਹਦੇ ਵਿੱਚ ਚਾਨਣਾ ਪਾ ਦਿਓ। ਥੋੜ੍ਹੇ ਜਿਹੇ ਅੰਕੜੇ ਵੀ ਨੇ ਤੁਹਾਡੇ ਕੋਲੇ ਜਿਹਦੇ 'ਚ ਪੰਜਾਬ 'ਤੇ ਹੁੰਦੇ ਸੜਕੀ ਹਾਦਸਿਆਂ ਬਾਰੇ ਜ਼ਿਕਰ ਹੈ, ਅਗਰ ਛੇਤੀ ਦੇਣੇ ਉਹ ਵੀ ਦੱਸ ਦਿਓ।
ਰੋਮਾਣਾ ਸਾਹਿਬ, ਰਾਜਵੀਰ ਜਵੰਦਾ ਉਹਨਾਂ ਦੇ ਫਰੰਟ ਦੇ ਉੱਤੇ ਤਾਂ ਕੋਈ ਬਹੁਤੀ ਅੱਛੀ ਖਬਰ ਨਹੀਂ ਆ ਰਹੀ। ਪਿਛਲੇ 2-3 ਦਿਨਾਂ ਤੋਂ ਤਾਂ ਜਿਹੜੀ ਹਸਪਤਾਲ ਦਾ ਮੈਡੀਕਲ ਬੁਲੇਟਿਨ ਵੀ ਆਉਂਦਾ ਉਹ ਵੀ ਨਿਰਾਸ਼ ਹੀ ਕਰ ਜਾਂਦਾ। ਪਰ ਆਸ ਉਮੀਦ ਹਜੇ ਵੀ ਕਾਇਮ ਆ, ਦੁਨੀਆ ਉਮੀਦਾਂ ਦੇ ਉੱਤੇ ਕਾਇਮ ਆ। ਲੋਕ ਅਰਦਾਸ ਕਰ ਰਹੇ ਆ ਕਿ ਨੌਜਵਾਨ ਜਿਹੜਾ ਇਹ ਛੇਤੀ ਦੇਣੇ ਤੰਦਰੁਸਤ ਹੋ ਕੇ ਆਪਣੇ ਪੈਰਾਂ ਤੇ ਖੜਾ ਹੋਵੇ। ਪਰ ਇਹ ਮਸਲਾ ਐਕਸੀਡੈਂਟ ਦਾ ਆ ਜਾਂਦਾ। ਜਿਸ ਦਿਨ ਤੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਇੱਕ ਤਾਂ ਅਵਾਰਾ ਪਸ਼ੂਆਂ ਦੀ ਗੱਲ ਫੇਰ ਤੋਂ ਸਾਹਮਣੇ ਆਈ ਆ। ਉਸ ਦੇ ਵੀ ਮੈਂ ਗੱਲ ਕਰ ਰਿਹਾ ਸੀ ਕਿ ਲੁਧਿਆਣੇ ਦੇ ਫਿਰੋਜ਼ਪੁਰ ਰੋਡ ਤੋਂ ਲੈ ਕੇ ਕੋਈ ਅਜਿਹੀ ਮੇਨ ਸੜਕ ਨਹੀਂ ਜਿੱਥੇ ਤੁਹਾਨੂੰ ਅਵਾਰਾ ਪਸ਼ੂ ਫਿਰਦੇ ਤੁਰਦੇ ਨਾ ਨਜ਼ਰ ਆਉਣ ਤੇ ਐਕਸੀਡੈਂਟ ਦਾ ਸਬੱਬ ਵੀ ਬਣਦੇ ਆ। ਕੋਈ ਬਚ ਜਾਵੇ ਤਾਂ ਆਪਣੀ ਕਿਸਮਤ ਨਾਲ ਬਚ ਜਾਵੇ, ਜਾਂ ਇਹ ਕਹਿ ਲਓ ਕਿ ਹੁਣ ਸਾਡੀ ਸਿਕਸਥ ਸੈਂਸ ਆ ਜਿਹੜੀ, ਉਹ ਗੱਡੀਆਂ ਜਿਹੜੀਆਂ ਰੋਡ ਤੇ ਆ ਰਹੀਆਂ ਨੇ, ਉਹ ਗੱਡੀਆਂ ਜਿਹੜੀਆਂ ਸਾਈਡ ਤੋਂ ਅਚਾਨਕ ਰੋਡ ਤੇ ਚੜ੍ਹਦੀਆਂ ਨੇ, ਉਹ ਸਾਈਕਲ ਸਕੂਟਰ ਜਿਹੜੇ ਅਚਾਨਕ ਟਰਨ ਮਾਰ ਕੇ ਤੇ ਜਾਂ ਤਾਂ ਦੂਜੇ ਪਾਸੇ ਡਿਵਾਈਡਰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਦੇ ਨਾਲ ਨਾਲ ਹੁਣ ਅਸੀਂ ਅਵਾਰਾ ਪਸ਼ੂਆਂ ਤੋਂ ਵੀ ਚੁਕੰਨੇ ਹੋ ਕੇ ਚੱਲਦੇ ਹਾਂ। ਪਰ ਜਿਹੜੇ NCRB ਜਿੱਦਾਂ ਪਹਿਲਾਂ ਵੀ ਜ਼ਿਕਰ ਕੀਤਾ, ਉਹਦੇ ਹੀ ਅੰਕੜਿਆਂ ਦੇ ਵਿੱਚ ਫਿਰ ਧਿਆਨ ਜਾਂਦਾ। ਰੋਮਾਣਾ ਸਾਹਿਬ, ਇਹ ਚੀਜ਼ਾਂ ਬਹੁਤ ਅਹਿਮ ਹੋ ਜਾਂਦੀਆਂ ਨੇ ਜਦੋਂ ਅੰਕੜੇ ਸਾਹਮਣੇ ਆ ਜਾਂਦੇ ਆ।
ਇਹਦੇ 'ਚ ਉਹਨਾਂ ਨੇ ਸਿੱਧਾ ਸਿੱਧਾ ਤਾਂ ਪੰਜਾਬ ਨੂੰ ਤੀਜੇ ਨੰਬਰ ਤੇ ਰੱਖਿਆ ਰੋਡ ਐਕਸੀਡੈਂਟਸ ਦੇ ਵਿੱਚ। ਤੇ ਰੋਮਾਣਾ ਸਾਹਿਬ, ਮੰਦਭਾਗੀ ਗੱਲ ਇਹ ਆ ਕਿ ਲੁਧਿਆਣਾ ਜਿਹੜਾ ਮੇਰਾ ਆਪਣਾ ਸ਼ਹਿਰ ਆ, ਉਹ ਹਿੰਦੁਸਤਾਨ ਭਰ ਦੇ ਵਿੱਚੋਂ ਐਕਸੀਡੈਂਟ ਨਾਲ ਹੋਣ ਵਾਲੀਆਂ ਮੌਤਾਂ 'ਚ ਉਹ ਵੀ ਤੀਜੇ ਨੰਬਰ ਤੇ ਆ। ਉਹਦੇ 'ਚ ਵੱਡੀ ਗਿਣਤੀ ਦੇ ਵਿੱਚ ਮੌਤਾਂ ਜਿਹੜੀਆਂ, ਜੇ 504 ਐਕਸੀਡੈਂਟ ਹੋਏ ਤਾਂ 402 ਲੋਕ ਮਰੇ ਔਰ ਫੈਟੈਲਿਟੀ ਰੇਟ ਇੰਨਾ ਵੱਡਾ ਹੋਣਾ ਇਹ ਬਹੁਤ ਕੁਝ ਦੱਸ ਜਾਂਦਾ। ਸੂਬੇ ਭਰ ਦੇ ਵਿੱਚ ਮਾੜੇ ਹਾਲਾਤ ਨੇ ਰੋਮਾਣਾ ਸਾਹਿਬ, ਸੜਕਾਂ ਤੇ ਗੱਡੀਆਂ ਤੇਜ਼ ਭੱਜ ਰਹੀਆਂ ਨੇ, ਟ੍ਰੈਫਿਕ ਰੂਲਸ ਨੂੰ ਫੋਲੋ ਨਹੀਂ ਕੀਤਾ ਜਾ ਰਿਹਾ ਤੇ ਸ਼ਾਇਦ ਗੱਡੀਆਂ ਦੀ ਸਪੀਡ ਓਨੀ ਕੁ ਕਰ ਲਈ ਜਾਂਦੀ ਆ, ਸੇਫ ਡਿਸਟੈਂਸ ਮੇਨਟੇਨ ਨਹੀਂ ਕੀਤਾ ਜਾਂਦਾ ਜਾਂ ਕੀ ਵੀ ਕਾਰਨ ਬਣਦਾ ਜਾਂ ਦੂਸਰੇ ਵਿਅਕਤੀ ਵੱਲੋਂ ਜਿਹੜਾ ਕਾਨੂੰਨ ਤੋੜ ਦੇਣਾ ਹੋ ਜਾਂਦਾ, ਉਹ ਇੰਨਾ ਜ਼ਿਆਦਾ ਉਹਦੀ ਫਰੀਕੁਐਂਸੀ ਵੱਧਦੀ ਤੁਰੀ ਜਾਂਦੀ ਆ ਕਿ ਮੌਤਾਂ ਦੀ ਗਿਣਤੀ ਵੀ ਉਸੇ ਹਿਸਾਬ ਨਾਲ ਲੋਕਾਂ ਦੇ ਸਾਹਮਣੇ ਆ ਰਹੀ ਆ। ਔਰ ਇਹ ਇੱਕ ਇੱਕ ਸਾਲ ਦੇ ਵਿੱਚ ਸੈਂਕੜੇ ਤੇ ਮੌਤਾਂ ਜਿਹੜੀਆਂ ਹੁੰਦੀਆਂ ਨੇ, ਉਹ ਹੁਣ ਸੈਂਕੜਿਆਂ ਤੋਂ ਹਜ਼ਾਰਾਂ ਵਾਲੇ ਪਾਸੇ ਨੂੰ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਇਹਦੇ ਤੇ ਅਸੀਂ ਕਿਵੇਂ ਇਸ ਤੋਂ ਬਚ ਬਚਾਅ ਕਰ ਸਕਦੇ ਆ, ਇਹਦੇ ਤਾਂ ਆਪ ਨੂੰ ਕੋਈ ਸਮਝ ਹੀ ਨਹੀਂ ਆਉਂਦੀ। ਸਰਕਾਰ ਤੇ ਲੋਕ ਜਾਂ ਐਨਜੀਓ ਜਿਹੜੇ ਨੇ, ਉਹ ਆਪਣੇ ਆਪ ਨੂੰ ਹੌਲੀ ਹੌਲੀ ਸੁਧਾਰਨਗੇ ਤਾਂ ਸ਼ਾਇਦ ਇਹਦਾ ਕੋਈ ਮਸਲੇ ਦਾ ਹੱਲ ਹੋ ਸਕੇ ਜੀ।
ਅਗਰ ਸਾਹਿਬ, ਮੇਰਾ ਖਿਆਲ ਆਪਾਂ ਅੱਜ ਇੱਥੇ ਹੀ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ, ਕਿਉਂਕਿ ਅੱਗੇ ਚੱਲ ਕੇ ਆਪਾਂ ਇੱਕ ਮਹਿਮਾਨ ਨਾਲ ਗੱਲਬਾਤ ਕਰਨੀ ਹੈ। ਕੱਲ੍ਹ ਨੂੰ ਫਿਰ ਮੁੜਾਂਗੇ। ਸਤਿ ਸ਼੍ਰੀ ਅਕਾਲ।
ਧੰਨਵਾਦ ਰੋਮਾਣਾ ਸਾਹਿਬ ਜੀ।